ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਟਹਿਣਾ, ਇਹ ਪਿੰਡ ਫਰੀਦਕੋਟ ਜ਼ਿਲ੍ਹੇ ਦਾ, ਤੇ ਫਰੀਦਕੋਟ ਤੋਂ ਜਦੋਂ ਤਲਵੰਡੀ ਭਾਈ ਸ੍ਰੀ ਅੰਮ੍ਰਿਤਸਰ ਵੱਲ ਨੂੰ ਜਾਂਦੇ ਆ ਤਾਂ ਉਸ ਹਾਈਵੇ ਦੇ ਉੱਤੇ ਪਿੰਡ ਆਉਂਦਾ। ਸੰਧੂ ਡੇਅਰੀ ਫਾਰਮ ਦੋਸਤੋ, ਬਾਈ ਵਪਾਰ ਦਾ ਕੰਮ ਕਰਦਾ, ਆਲ ਇੰਡੀਆ ਡਿਲੀਵਰੀ ਟਰਾਂਸਪੋਰਟ ਇਸ ਕਰਕੇ ਲਿਖਿਆ ਵੀ ਇੱਥੋਂ ਮਾਲ ਗੁਜਰਾਤ ਦੇ ਵਿੱਚ ਗਾਵਾਂ ਬਹੁਤ ਜਾਂਦੀਆਂ ਰਹੀਆਂ। ਹੁਣ ਜਿਹੜੀ ਅੱਜ ਦੀ ਵੀਡੀਓ ਤੁਹਾਨੂੰ ਦਿਖਾਉਣੀ ਹੈ ਦੋਸਤੋ, ਇਹਦੇ 'ਚ 5 ਗਾਵਾਂ ਤੇ 3 ਮੱਝਾਂ। ਕੁਛ ਗਾਵਾਂ ਸੂਈਆਂ ਸਵਾਈਆਂ ਵੀ ਹੈ ਤੇ ਕੁਛ ਗਾਵਾਂ ਗੱਭਣ ਵੀ ਵਿੱਚੋਂ ਹੈ। ਜਿਵੇਂ ਇੱਧਰ ਤੁਸੀਂ ਕੱਚੇ 'ਚ ਬੱਧੀ ਹੋਈ ਗਾਂ ਦੇਖੋਗੇ, ਬੜੀ ਚੰਗੀ ਤਿਆਰ ਹੋਈ ਵੀ ਹੈ। ਸੋ ਡਿਟੇਲ ਤਾਂ ਆਪਾਂ ਸਾਰੇ ਪਸ਼ੂਆਂ ਬਾਰੇ ਹੀ ਪੁੱਛਾਂਗੇ, ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਨਗ ਜਿਹੜਾ ਜੱਚ ਗਿਆ ਉਹਦੀ ਤਸੱਲੀ ਕਰ ਲਿਓ, ਜੇ ਆ ਕੇ ਦੇਖਣਾ ਤੁਸੀਂ ਹੈ, ਤਸੱਲੀ ਤੁਸੀਂ ਕਰਨੀ ਹੈ। ਨੰਬਰ ਹਮੇਸ਼ਾ ਹੀ ਸਕਰੀਨ ਉੱਤੇ ਚੱਲਦਾ ਹੁੰਦਾ। ਸੋ ਅੱਜ ਦੀ ਵੀਡੀਓ ਦੇ ਇਹ 8 ਨਗ ਤੁਹਾਨੂੰ ਦਿਖਾਉਣੇ ਆ। ਇੱਕ ਬੇਨਤੀ ਸ਼ੁਰੂ 'ਚ ਹੀ ਕਰਦੇ ਆ ਵੀ ਜਿਹੜਾ ਵੀ ਵੀਰ ਸੌਦਾ ਕਰਦਾ, ਤੁਸੀਂ ਗਾਂ ਖਰੀਦਦੇ ਹੋ ਜਾਂ ਮੱਝ ਖਰੀਦਦੇ ਹੋ, ਕੋਸ਼ਿਸ਼ ਇਹ ਕਰਿਓ ਵੀ ਪਸ਼ੂ ਜਾਂ ਤਾਂ ਸ਼ਾਮ ਦੇ ਟਾਈਮ ਆਪਦੇ ਘਰ ਲੈ ਕੇ ਜਾਇਓ ਤੇ ਜਾਂ ਸਵੇਰ ਸਦਿਆਂ। ਦੁਪਹਿਰ ਦਾ ਟਾਈਮ ਜਿਹੜਾ ਪਸ਼ੂਆਂ ਦੇ ਸਫ਼ਰ ਕਰਨ ਦਾ ਨਹੀਂ ਹੈਗਾ, ਇਹ ਚੀਜ਼ ਜ਼ਰੂਰ ਧਿਆਨ 'ਚ ਰੱਖ ਲਿਓ, ਕਿਉਂਕਿ ਗਰਮੀ ਬਹੁਤ ਪੈ ਰਹੀ ਹੈ, ਉਹਦੇ ਕਰਕੇ ਕਈ ਵਾਰਾਂ ਗੱਭਣ ਪਸ਼ੂ ਜਾਂ ਤਾਜ਼ਾ ਸੂਆ ਹੁੰਦਾ ਤੇ ਉਹਨੂੰ ਪ੍ਰੋਬਲਮ ਆਉਂਦੀ ਹੈ। ਸੋ ਕੋਸ਼ਿਸ਼ ਸਵੇਰ ਸਦਿਆਂ ਜਾਂ ਸ਼ਾਮ ਨੂੰ ਪਸ਼ੂ ਲਿਜਾਣ ਦੀ ਕਰਿਓ। ਆਓ ਮਿਲੀਏ ਬਾਈ ਨੂੰ ਤੇ ਕਰਦੇ ਹਾਂ ਸ਼ੁਰੂਆਤ। ਪਹਿਲੇ ਨੰਬਰ ਤੇ ਇੱਕ ਵੱਡੇ ਕੱਦ ਕਾਠ ਦੀ ਮੱਝ ਹੈ, ਸੂਈ ਸਵਾਈ ਹੈ, ਕਿੰਨਾ ਦੁੱਧ ਹਾਜ਼ਰ ਹੈ ਉਹ ਡਿਟੇਲ ਆਪਾਂ ਨੂੰ ਬਾਈ ਦੱਸ ਦੂਗਾ। ਅਮਰ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਅੱਜ 8 ਨਗ ਆਪਣੇ ਕੋਲ?
ਹਾਂਜੀ, 8 ਨਗ ਹੈ।
ਪਹਿਲੇ ਨੰਬਰ ਤੇ ਮੱਝ ਕਿੰਨਵਾਂ ਸੂਆ ਸੂਈ ਹੈ?
ਇਹ ਤੀਜਾ ਸੂਆ ਸੂਈ ਹੈ ਜੀ। ਮੰਨ ਲਓ ਸੂਈ ਨੂੰ ਹੋ ਗਏ 20 ਦਿਨ ਜੀ, 13 ਲੀਟਰ ਦੁੱਧ ਤਿਆਰ ਹੈ ਜੀ ਹੁਣ ਨੱਟ ਜਿਹੜਾ ਹੈਗਾ ਚਵਾਵਾ।
ਠੀਕ ਹੈ, ਕੀ ਡਿਮਾਂਡ ਰਹਿਣੀ ਹੈ ਅਮਰ ਬਾਈ?
ਇਹਦਾ 1,45,000 ਰੁਪਏ।
ਖੋਲੀ। ਸੋ ਰੇਟ 1,45,000 ਹੈ। 13 ਲੀਟਰ ਦੁੱਧ ਜਿਹੜਾ ਤੁਸੀਂ ਦੋ ਟਾਈਮ ਮਿਹਨਤੀ ਕਰਕੇ ਲੈ ਸਕਦੇ ਹੋ, ਇਸ ਟਾਈਮ ਹਾਜ਼ਰ ਹੈ। ਵੱਡੇ ਕੱਦ ਕਾਠ ਦੀ ਜੈਡ ਬਲੈਕ ਮੱਝ ਹੈ। ਦੁੱਧ ਜੋ ਹੈ ਉਹ ਬਾਈ ਨੇ ਤੁਹਾਨੂੰ ਦੱਸਤਾ ਤੇ ਉਹ ਤੁਸੀਂ ਚੋ ਕੇ ਦੇਖਣਾ ਹੈ, ਜਿਹੜਾ ਦੁੱਧ ਇਸ ਟਾਈਮ ਹਾਜ਼ਰ ਹੈ। ਇੱਧਰ ਬੱਚਾ ਸਾਹਮਣੇ ਤੁਸੀਂ ਦੇਖ ਸਕਦੇ ਹੋ, ਇਹਦਾ ਕੱਟਾ ਹੈ, ਮੇਲ ਕਾਫ ਹੈ ਇਹ, ਇਹਦੇ ਨਾਲ ਦੱਸੋ ਬੱਚਾ। ਮੱਝ ਦਾ ਢਾਂਚਾ ਤੁਸੀਂ ਦੇਖ ਸਕਦੇ ਹੋ। 1,45,000 ਇਹਦੀ ਡਿਮਾਂਡ ਹੈ। ਹਾਈਟ ਲੈਂਥ ਫੁੱਲ ਹੈ ਦੋਸਤੋ। ਬਾਕੀ ਜੋ ਦੁੱਧ ਇਹਦਾ ਹੈਗਾ ਉਹ ਤੁਹਾਨੂੰ ਬਾਈ ਨੇ ਦੱਸਤਾ, ਜਿਹੜਾ ਤੁਸੀਂ ਚੋ ਕੇ ਦੇਖ ਸਕਦੇ ਹੋ। ਸਟਰਕਚਰ ਫੇਰ ਇਹਦਾ ਦੇਖੋ, ਫੁੱਲ ਹਾਈਟ ਲੈਂਥ ਵਾਲੀ, ਸੋ ਫੁੱਲ ਕੱਦ ਕਾਠ ਵਾਲੀ ਇਹ ਮੱਝ ਹੈ ਦੋਸਤੋ। ਜੈਡ ਬਲੈਕ ਦਿਸਦੀ ਹੈ, ਪੂਛ ਜਿਹੜੀ ਉਹ ਸਾਰੀ ਕਾਲੀ ਹੈ, ਢਾਂਚਾ ਬੜਾ ਤਕੜਾ ਹੈ। ਅਮਰ ਭਾਈ, ਇਹ ਤੋਂ ਬਾਅਦ ਚ 2 ਨੰਬਰ ਤੇ ਜਿਹੜੀ ਮੱਝ,
ਇਹ ਵੀ ਤੀਜਾ ਸੂਆ ਬਾਈ ਜੀ। ਮੰਨ ਲਓ ਲੈ ਜੂਗੀ 2 ਦਿਨ ਦਾ, ਜੇ 3 ਦਿਨ, 3 ਦਿਨ ਲੈ ਜੂਗੀ ਨੈਟ।
ਠੀਕ ਹੈ, ਕੀ ਰੇਟ ਰਹਿਣਾ ਇਹਦਾ?
ਇਹਦਾ 1.25 ਲੱਖ ਰੁਪਏ।
ਖੋਲੀ ਨੂੰ। ਸੋ ਡਿਮਾਂਡ 1.25 ਲੱਖ ਦੀ ਹੈ। ਬਰੀਡ ਢਾਂਚੇ ਵਾਲੇ ਪੱਖ ਤੋਂ ਦੇਖਦੇ ਹਾਂ ਤਾਂ ਨੀਲੀ ਰਾਵੀ ਵਾਲੇ ਪੱਖ 'ਚ ਪੈਂਦੀ ਹੈ। ਬੱਚੇ ਨੀਲੀ ਰਾਵੀ ਦੇ ਲੈ ਸਕਦੇ ਹੋ। ਦਰਮਿਆਨੇ ਕੱਦ 'ਚ ਹਵਾਨਾ ਗਾਵਾਂ ਵਾਲਾ ਫਿਕਸ ਆ ਬਿਲਕੁਲ ਚੰਗਾ ਹਵਾਨਾ ਅਗਾੜੀ ਵਾਲੇ ਪੱਖ ਤੋਂ ਵੀ ਹੈ। ਬਾਕੀ ਪੂਛ ਮੁੱਢ ਤੋਂ ਬਰੀਕ ਸ਼ੁਰੂ ਹੁੰਦੀ ਹੈ। ਦੁੱਧ ਆਸ ਹੈ ਵੀ ਸੋਹਣਾ ਦੇਊਗੀ। ਕਿੰਨਾ ਚੋਲੋਗੇ ਤੁਹਾਡੀ ਸਮਝ ਡਿਮਾਂਡ?
ਉਹਨੂੰ 14 ਲੀਟਰ ਬਾਈ ਜਗਜੀਤ ਦਿੱਤਾ ਹੋਇਆ ਹੈ।
ਠੀਕ ਹੈ, ਸੋ 1.25 ਲੱਖ ਰੁਪਇਆ ਦੱਸੋ ਇਹਦੀ ਡਿਮਾਂਡ ਹੈ। ਕਾਫੀ ਚੰਗਾ ਢਾਂਚਾ ਦੱਸੋ ਇਸ ਮੱਝ ਦਾ, ਤੇ ਬਾਕੀ ਹਵਾਨੇ ਦਾ ਰੁਖ ਅਗਾੜੀ ਤੁਸੀਂ ਇਧਰੋਂ ਦੇਖ ਲਓ। ਬਾਕੀ ਬਾਈ ਇਧਰੋਂ ਹੱਕੀ ਉਰਲੇ ਪਾਸੇ ਨੂੰ। ਹੁਣ ਇਹਦਾ ਹਵਾਨਾ ਦੇਖੋ, ਅਜੇ ਦਿਨ ਲੈਂਦੀ ਹੈ ਮੱਝ ਸੂਣ ਦੇ ਵਿੱਚ। ਇਦਾਂ ਦਾ ਰੁਖ ਦੱਸੋ ਹਵਾਨੇ ਦਾ, ਬਿਲਕੁਲ ਗਾਵਾਂ ਵਾਂਗੂ ਹਵਾਨਾ, ਜਿਹੜਾ ਫਿਕਸ ਹਵਾਨਾ ਆਪਾਂ ਕਹਿ ਸਕਦੇ ਹਾਂ, ਇਦਾਂ ਦਾ ਰੁਖ ਇਹਦੇ ਹਵਾਨੇ ਦਾ। ਸਿੰਗ ਬਿਲਕੁਲ ਛੋਟੇ ਦੀ, 1.25 ਲੱਖ ਰੁਪਇਆ ਡਿਮਾਂਡ ਬਾਈ ਨੇ ਰੱਖੀ ਹੈ। ਇੱਕ ਹੋਰ ਤੁਹਾਨੂੰ ਮੀਡੀਅਮ ਜੀ ਹਾਈਟ ਦੀ ਝੋਟੀ ਦਿਖਾਉਣੇ ਆ। ਕਿੰਨਵਾਂ ਸੂਆ ਸੂੰਦੀ ਬਾਈ?
ਇਹ ਵੀ ਪਲੂਣ ਕੱਟੀ ਆ, ਦੋ ਦੰਦ ਐ, M29 ਦੀ ਹੈ ਜੀ।
ਠੀਕ ਹੈ, ਕਿੰਨਾ ਚਿਰ ਲਊਗੀ ਸੂਣ?
ਮੰਨ ਲਓ ਸੂਣ ਚੋਂ ਲੈ ਜੇ 2 ਦਿਨ ਲੈ ਜੇ, 4 ਦਿਨ, ਤਿਆਰ ਹੀ ਹੈ ਸਮਝ ਲਓ।
ਕੀ ਰੇਟ ਰਹੂਗਾ?
ਇਹਦਾ ਵੀ 1.25 ਲੱਖ ਰੁਪਏ।
ਤੋਰੀਂ ਬਾਈ, 1.25 ਲੱਖ ਇਹਦੀ ਡਿਮਾਂਡ ਹੈ। ਦੋ ਦੰਦ ਆ ਬਾਈ ਕਹਿੰਦਾ, ਬਿਲਕੁਲ ਹੀ ਛੋਟਾ ਸਿੰਗ ਦੋਸਤੋ, ਜਮਾਂ ਹੀ ਨਾਲ ਮੁੜਿਆ ਹੋਇਆ ਆਪਾਂ ਮੰਨਾਂਗੇ, ਦੋਨੇ ਹੀ ਸਿੰਗ ਇੱਕੋ ਜਿਹੇ ਆ। ਮੀਡੀਅਮ ਹਾਈਟ 'ਚ ਇਹ ਹਵਾਨੇ ਦਾ ਇਹਦਾ ਰੁੱਖ ਹੈ। 1.25 ਲੱਖ ਰੁਪਇਆ ਇਹਦੀ ਡਿਮਾਂਡ ਹੈ। ਮਾਣ ਤਾਨ ਹੋ ਜਾਣਾ ਹੁੰਦਾ ਵਿੱਚੋਂ, ਉਹ ਤੁਹਾਡਾ ਡੀਲ ਕਰਨ ਤੇ ਹੈ, ਬਾਕੀ ਪਸ਼ੂ ਜਚਣਾ ਜ਼ਰੂਰੀ ਹੁੰਦਾ। ਸੋ ਆ ਕੇ ਦੇਖਿਆ ਕਰੋ, ਆਈਡੀਆ ਤੁਹਾਨੂੰ ਵੀਡੀਓ 'ਚ ਕਰਵਾਉਣ ਦੀ ਕੋਸ਼ਿਸ਼ ਹੁੰਦੀ ਹੈ ਵੀ ਹਰੇਕ ਪੱਖ ਤੋਂ ਦਿਖਾ ਦਈਏ। ਸਿੰਗ ਦੋਨੇ ਜਮਾਂ ਸੇਮ ਡਿਜ਼ਾਈਨ ਦੇ ਆ, ਰੁੱਖ ਢਾਂਚੇ ਦਾ ਜਿਹੜਾ ਉਹ ਤੁਸੀਂ ਵੀਡੀਓ 'ਚੋਂ ਦੇਖ ਲਿਆ। ਉਹ ਥਣ ਥੁਣ ਦੋਸਤੋ ਸੋਹਣਾ ਨਖੇੜੂਗੀ। ਹੁਣ ਤੁਸੀਂ ਇਹ ਤਿੰਨੇ ਮੱਝਾਂ ਦੇਖ ਲਓ ਤੇ ਇਹਨਾਂ ਦੀ ਹਾਈਟ ਦੀ ਜੱਜਮੈਂਟ ਵੀ ਤਿੰਨਾਂ ਦੀ ਆਪਸ ਵਿੱਚ ਕਰ ਸਕਦੇ ਹੋ ਤੁਸੀਂ। ਪਹਿਲੇ ਨੰਬਰ ਵਾਲੀ ਬਹੁਤ ਵੱਡੀ ਮੱਝ ਹੈ, ਬਾਕੀ ਜਿਹੜੀਆਂ ਦੋ ਮੱਝਾਂ ਇਹਨਾਂ ਦਾ ਤੁਸੀਂ ਢਾਂਚਾ ਜਿਹੜਾ ਉਹ ਵੀਡੀਓ 'ਚ ਦੇਖ ਲਿਆ। ਇੱਕ ਗਾਂ ਬਹੁਤ ਵੱਡੇ ਕੱਦ ਕਾਠ ਦੀ ਹੈ। ਅਮਰ ਬਾਈ, ਇਹ ਗਾਂ ਕਿੰਨਵਾਂ ਸੂਆ?
ਇਹ ਪਲੂਣ ਸੂਣਾ ਹੀ ਨੇ ਜੀ।
ਕਿੰਨਾ ਕੁ ਚਿਰ
ਚੌਕ ਦੇ ਦੰਦ ਚੱਕਦੀ ਪਈ ਹੈ ਜੀ। ਐਵਰੈਸਟ ਤੋਂ ਗੱਭਣ ਹੈ ਜੀ।
ਕਿੰਨੇ ਦਿਨ ਲੈ ਜੂਗੀ?
ਇਹ ਲੈ ਜੂ ਹਫਤਾ ਜੀ।
ਕੀ ਰੇਟ ਰਹੂਗਾ?
ਇਹਦਾ 1,60,000 ਰੁਪਏ।
ਖੋਲ੍ਹੀਂ। 1,60,000 ਡਿਮਾਂਡ ਹੈ, ਹਜੇ ਹਫਤਾ ਲਊਗੀ। ਬਹੁਤ ਵੱਡੀ ਵਹਿੜ ਹੈ ਦੋਸਤੋ, ਲੰਬਾਈ ਤੁਸੀਂ ਦੇਖ ਸਕਦੇ ਹੋ, ਕੱਦ ਬਹੁਤ ਚੰਗਾ ਹੈ। ਸੂਆ ਇਹਨੇ ਪਹਿਲਾ ਸੂਣਾ ਹੈ। ਸਟਰਕਚਰ ਇਹਦਾ ਤੁਸੀਂ ਦੇਖ ਸਕਦੇ ਹੋ, ਵੱਡੇ ਢਾਂਚੇ ਦੀ ਦੋਸਤੋ ਇਹ ਵਾਈਟ ਤੇ ਬਲੈਕ ਸਪੌਟ ਵਾਲੀ ਵਹਿੜ। ਲੈਂਥ ਇਹਦੀ ਦੇਖ ਸਕਦੇ ਹੋ, 1,60,000 ਡਿਮਾਂਡ ਹੈ। ਜਿਹਨੂੰ ਸਮਝ ਆਉਂਦੀ ਹੈ ਉਹ ਵੀਰ ਕੰਟੈਕਟ ਬਾਈ ਨਾਲ ਬਣਾ ਸਕਦਾ।
ਚੰਗੀ ਕੀਮਤ ਦੀ ਹੈ ਤਾਂ ਚੰਗੀ ਕੇਅਰ ਵਾਲਾ ਵੀਰ ਹੀ ਹੱਥ ਪਾਊਗਾ। ਦੁੱਧ ਚੰਗੀ ਸੰਭਾਲ ਨਾਲ ਗਾਵਾਂ ਦਿੰਦੀਆਂ ਰਹਿੰਦੀਆਂ। ਜਿਹਦੀ ਸੰਭਾਲ ਕਈ ਵਾਰ ਔਸਤ ਹੁੰਦੀ ਹੈ, ਉਹ ਭਾਵੇਂ ਜਿਹੜੀਆਂ ਕ੍ਰਾਸ ਬਰੀਡ ਜਾਂ ਜਿਹੜੀਆਂ ਮੀਡੀਅਮ ਰੇਂਜ ਦੀਆਂ ਗਾਵਾਂ ਉਹਨਾਂ ਨੂੰ ਖਰੀਦ ਸਕਦੇ ਹੁੰਦੇ।
ਹਾਈਟ ਵੇਖ ਬਾਈ ਜੀ, ਪੂਰੀ ਹਾਈਟ 6 ਫੁੱਟ ਦਾ।
ਸਹੀ ਹੈ। ਸੋ ਹਾਈਟ ਤੇ ਲੈਂਥ ਦੋਸਤੋ ਇਹਦੀ ਫੁੱਲ ਹੈ, ਉਹਦੇ ਬਾਰੇ ਮੈਂ ਪਹਿਲਾਂ ਵੀ ਤੁਹਾਨੂੰ ਦੱਸਤਾ ਸੀ। ਇੱਕ ਹੋਰ ਵੈੜ ਤੁਹਾਨੂੰ ਦਿਖਾਉਣੇ ਆ। ਅਮਰ ਭਾਈ, ਇਹ ਕਿੰਨਵਾਂ ਸੂਆ ਸੂੰਦੀ?
ਇਹ ਦੂਜਾ ਸੂਆ ਜੀ, ਮੰਨ ਲਓ 15 ਦਿਨ ਬਾਕੀ ਪਏ ਹੈ।
ਠੀਕ ਹੈ, 15 ਦਿਨ ਬਾਕੀ ਹੈ। ਇਹਦਾ ਕੀ ਕੀ ਰੇਟ ਰਹਿਣਾ ਬਾਈ?
ਹਾਂਜੀ, ਪਲੂਣ ਨੇ ਦਿੱਤਾ 26 ਕਿਲੋ ਦੁੱਧ ਜੀ। ਇਹਦਾ 90,000 ਰੁਪਏ।
ਸੋਰੀ, ਸੋ 90,000 ਰੇਟ ਹੈ, ਸੂਆ ਦੂਜਾ, ਫਿਕਸ ਹਵਾਨਾ ਹੈ। ਉਧਰ ਨੂੰ ਲੈ ਜੀ ਬਾਈ ਪਹਿਲਾਂ ਸਿੱਧੀ, ਜੇ ਕੱਚੇ ਤੋਰਨੀ ਤੇ ਇਧਰ ਨੂੰ ਤੋਰ ਲਓ।
ਹਾਂ ਠੀਕ ਆ ਬਾਈ।
ਠੀਕ ਹੈ। ਸੋ ਦੋਸਤੋ ਢਾਂਚਾ ਇਸ ਵੈੜ ਦਾ ਵੀ ਦੇਖੋ, ਗੁੰਦਵੇਂ ਜੇ ਸਰੀਰ ਦੀ ਇਹ ਗਾਂ ਦੋਸਤੋ, ਹਵਾਨਾ ਫਿਕਸ ਹੈ, ਚੌੜਾ ਕਾਫੀ ਹੈ, 90,000 ਰੇਟ ਹੈ। ਮੈਂ ਇੱਕ ਪਹਿਲਾਂ ਗੱਲ ਐਡ ਕੀਤੀ ਸੀ ਵੀ ਜਿਹੜੇ ਵੀਰ ਦੀ ਸੰਭਾਲ ਦਰਮਿਆਨੀ ਹੈ ਉਹ ਇਦਾਂ ਦੀ ਗਾਂ ਬਾਰੇ ਸੋਚ ਸਕਦਾ, ਕਿਉਂਕਿ ਇਹ ਢਾਂਚੇ ਇਦਾਂ ਦੇ ਹੁੰਦੇ ਆ ਵੀ ਇਹ ਬੁੱਢੇ ਨਹੀਂ ਹੁੰਦੇ ਛੇਤੀ, ਨਰੋਈ ਰਹੂਗੀ। ਬਾਕੀ ਹਵਾਨਾ ਫਿਕਸ ਜਿਹਾ ਰੱਖਣਾ, ਹਵਾਨੇ ਵੱਲੋਂ ਕੋਈ ਪ੍ਰੋਬਲਮ ਨਹੀਂ ਆਉਣੀ ਚਾਹੀਦੀ ਇਹਨੂੰ। ਥਣ ਵੀ ਦੱਸੋ ਜਾਇਜ਼ ਲੰਬਾਈ ਦੇ ਉੱਤੇ ਹੈ, ਬਹੁਤਾ ਲੰਬਾ ਥਣ ਨਹੀਂ, ਪਰ ਹੱਥੀਂ ਚੁਆਈ ਵਾਲਾ ਸੋਹਣਾ ਨਿਕਲੂਗਾ। ਲੈ ਚੱਲ ਬਾਈ, ਸਟਰਕਚਰ ਦੇਖੋ ਵੈੜ ਦਾ, 90,000 ਰੇਟ, 15 ਦਿਨ ਬਾਈ ਕਹਿੰਦਾ ਬਾਕੀ ਹੈ। ਰੁੱਤ ਗਰਮੀ ਦੀ ਹੈ, ਪਸ਼ੂ ਵੱਧ ਘੱਟ ਲੈ ਸਕਦਾ। ਸੋ ਤੁਸੀਂ ਅੱਜ ਦੇ ਹਿਸਾਬ ਤੇ ਜੱਜਮੈਂਟ ਕਰਿਓ। ਸੋ ਇਹਨਾਂ ਤੋਂ ਬਿਨਾਂ ਦੋਸਤੋ ਦੋ ਗਾਵਾਂ ਜਿਹੜੀਆਂ ਜਰਸੀ ਜਾਂ ਜਰਸੀ ਕ੍ਰਾਸ 'ਚ ਹੈ, ਇਹਨਾਂ ਬਾਰੇ ਵੀ ਜਾਣਕਾਰੀ ਲੈ ਲੈਂਦੇ ਹਾਂ। ਅਮਰ ਬਾਈ, ਜਿਹੜੀ ਇਹ ਜਰਸੀ ਪੱਖ ਵਾਲੀ ਵੈੜ ਹੈ,
ਇਹ ਦੂਜਾ ਸੂਆ, ਇਹ ਸੂਈ ਵੀ ਹੈ ਜੀ, ਮੇਲ ਕਾਫ ਮਗਰ ਹੈ ਇਹਦੇ ਜੀ।
ਠੀਕ ਹੈ, ਦੁੱਧ ਹੁਣ
ਮੰਨ ਲਓ ਹੁਣ 17-18 ਲੀਟਰ ਤਿਆਰ ਹੈ ਜਿਹੜਾ।
ਠੀਕ ਹੈ, ਕੀ ਰੇਟ ਰਹਿਣਾ ਇਹਦਾ?
ਇਹਦਾ 85,000 ਰੁਪਏ।
ਖੋਲੀ ਬਈ। ਕ੍ਰਾਸ ਪੱਖ 'ਚ ਪੈਂਦੀ ਜਰਸੀ ਹੈ, ਉਧਰ ਥੱਲੇ ਨੂੰ ਲੈ ਜੀ ਬਾਈ। ਉਹ ਬੱਚਾ ਇਹਦੇ ਨਾਲ ਮੇਲ ਕਾਫ ਹੈ, 17 ਲੀਟਰ ਦੁੱਧ ਹਾਜ਼ਰ ਹੈ। ਜਰਸੀ ਦਾ ਸੀਮਨ ਲਵਾਉਂਦੇ ਰਹੋ ਜੇ, ਜਰਸੀ ਚੰਗੇ ਬੱਚੇ ਪਾ ਜੂਗੀ, ਕਿਉਂਕਿ ਜ਼ਿਆਦਾ ਪੱਖ ਵੈੜ ਦਾ ਜਰਸੀ ਵਾਲਾ ਹੀ ਹੈ। ਹਵਾਨਾ ਚੰਗਾ ਦਿਸਦਾ ਦੋਸਤੋ, ਰੰਗ ਰੁੰਗ ਸੋਹਣਾ ਹੈ। ਇਹਦਾ ਤੁਸੀਂ ਫੇਸ ਦੇਖ ਸਕਦੇ ਹੋ, ਢਾਂਚਾ ਬਹੁਤ ਸੋਹਣਾ ਦੋਸਤੋ ਵੈੜ ਦਾ। ਬਾਕੀ ਜਿਹਨੂੰ ਜਚੇ ਉਹ ਵੀਰ ਆ ਕੇ ਦੇਖਿਓ ਜੇ ਤੁਸੀਂ ਪੈਸੇ ਖਰਚਣ ਵਾਲਿਆਂ ਚੋਂ ਆ। ਜਿਹੜਾ ਬੰਦਾ ਪੈਸੇ ਖਰਚਦਾ ਉਹਦਾ ਹੱਕ ਹੁੰਦਾ ਵੀ ਉਹ ਚੀਜ਼ ਜਿਹੜੀ ਉਹ ਦੇਖੇ ਆਪ ਆ ਕੇ। ਇਹ ਤੋਂ ਬਿਨਾਂ ਇੱਕ ਹੋਰ ਵੈੜ ਤੁਹਾਨੂੰ ਦਿਖਾਉਣੀ ਆ। ਅਮਰ ਬਾਈ, ਕਿੰਨੇ ਦਿਨ ਹੋ ਗਏ ਅੱਜ ਇਹਨੂੰ ਸੂਈ ਨੂੰ?
ਇਹਨੂੰ ਹਫ਼ਤਾ ਹੀ ਹੋ ਗਿਆ ਜੀ ਸੂਈ ਨੂੰ ਜੀ।
ਹੁਣ ਦੁੱਧ ਕਿੰਨਾ ਹੋਊਗਾ?
ਹੁਣ ਇਹ 13 ਲੀਟਰ ਜਮਾਂ ਤਿਆਰ ਆ ਜੀ ਇਹਦਾ।
ਕੀ ਰੇਟ ਰਹਿਣਾ ਇਹਦਾ?
ਇਹਦਾ 60,000 ਰੁਪਏ।
ਖੋਲੀ। ਸੋ ਦੁੱਧ ਠੀਕ ਹੈ, 13 ਲੀਟਰ ਦੁੱਧ ਹਾਜ਼ਰ ਹੈ।
ਦੋ ਹੀ ਦੰਦ ਆ ਬਈ ਇਹ।
ਸਿੰਗ ਇਹਦੇ ਜ਼ਰੂਰ ਹੈਗੇ ਆ, ਜਰਸੀ ਪਿਓਰ ਤੇ 60,000 ਇਹਦਾ ਰੇਟ ਹੈ। ਹਵਾਨੇ ਤੇ ਥੋੜੀ ਥੋੜੀ ਭਲੂਣ ਹਜੇ ਹੈਗੀ ਹੈ, ਕਿਉਂਕਿ ਹਫਤਾ ਕੀ ਹੋਇਆ ਸੂਈ ਨੂੰ।
ਸੋ ਦੋ ਦੰਦ ਪਹਿਲਣ ਵੱਛੀ ਹੈ, ਥਣਾਂ 'ਚ ਬਿੱਥੀ ਤੁਸੀਂ ਦੇਖ ਸਕਦੇ ਹੋ। ਢਾਂਚਾ ਵੀ ਇਹਦਾ ਤੁਸੀਂ ਹੁਣ ਕਨਫਰਮ ਹੋ ਜਾਊਗਾ ਕਿਉਂਕਿ ਪਾਣੀ ਪੀ ਰਹੀ ਹੈ ਤੇ ਪੂਰੀ ਲੰਬਾਈ ਇਹਦੀ ਆਪਾਂ ਨੂੰ ਇੱਥੋਂ ਜੱਜਮੈਂਟ ਹੋ ਰਹੀ ਹੈ। ਸੋ ਇਹ ਦੋਸਤੋ ਜਰਸੀ ਵੈੜ, ਇਹ ਤੋਂ ਬਿਨਾਂ ਇੱਕ HF ਤੁਹਾਨੂੰ ਦਿਖਾਉਣੀ ਹੈ, ਉਹਦੇ ਬਾਰੇ ਵੀ ਜਾਣਕਾਰੀ ਬਾਈ ਤੋਂ ਲੈਣੇ ਆ ਤੇ ਫਿਰ ਇਹਨੂੰ ਆਪਾਂ ਤੋਰਾਂਗੇ। ਇਹ ਸੂਣ ਦੀਆਂ ਤਿਆਰੀਆਂ ਜਿਹੀਆਂ 'ਚ ਹੀ ਲੱਗਦੀ ਹੈ ਜਿਹੜੇ ਹਿਸਾਬ ਤੇ ਇਹਦਾ ਰੁੱਖ ਹੈ। ਅਮਰ ਬਾਈ, ਕਿੰਨਵਾਂ ਸੂਆ ਇਹਨੇ ਸੂਣਾ?
ਇਹ ਵੀ ਪਲੂਣ ਆਈ, ਚੌਕ ਦੇ ਦੰਦ ਚੱਲਦੀ ਹੈ।
ਕਿੰਨੇ ਕੁ ਦਿਨ ਲੈ ਜੂਗੀ?
ਬਸ ਅੱਜ ਦੀ ਰਾਤ ਜਾਂ ਕੱਲ ਨੂੰ ਸੂਪੂਗੀ।
ਠੀਕ ਹੈ, ਕੀ ਰੇਟ ਰਹੂਗਾ ਇਹਦਾ?
ਇਹਦਾ 1,40,000 ਰੁਪਏ।
ਖੋਲੀ। 1,40,000। ਅੱਜ ਦੀ ਰਾਤ, ਹੋ ਸਕਦਾ ਰਾਤ ਨੂੰ ਸੂਪੇ ਤੇ ਜਾਂ ਕੱਲ ਨੂੰ ਸਵੇਰ ਤੱਕ, ਕੱਲ ਦੇ ਦਿਨ ਚ ਸੂਪੇ। ਇਹ ਤਿਆਰੀ ਇਹਦੀ ਫੁੱਲ ਹੈ। ਕੱਚੇ 'ਚ ਬੱਧੀ ਸੀਗੀ ਕਿਉਂਕਿ ਕੱਚੇ 'ਚ ਹੀ ਬਹਿਣਾ ਹੋਣੇ ਨੇ। ਤਿਆਰੀ ਇਹਦੀ ਜਿਹੜੀ ਆ ਉਹ ਹਵਾਨੇ ਦੀ ਇਦਾਂ ਦੀ ਹੋ ਗਈ ਹੈ। ਬਹੁਤ ਵੱਡੇ ਕੱਦ ਕਾਠ 'ਚ ਹੈ, ਹਵਾਨਾ ਅੱਗੋਂ ਵੀ ਚੰਗਾ, ਪਿਛਾਂਹ ਕਿੰਨਾ ਕੁ ਤੁਸੀਂ ਵੀਡੀਓ 'ਚ ਜੱਜਮੈਂਟ ਕਰ ਸਕਦੇ ਹੋ। ਮੋੜ ਲਾ ਅਮਰ ਇੱਥੋਂ ਭਾਵੇਂ। ਸੋ ਅਗਾੜੀ ਦੱਸੋ ਨੋਟ ਕਰਿਓ ਜੇ, ਵੈੜ ਦਾ ਥਣ ਬਹੁਤ ਸੋਹਣਾ। ਉਹ ਢਾਂਚਾ ਇਹਦਾ ਤੁਸੀਂ ਵੀਡੀਓ ਚੋਂ ਦੇਖ ਸਕਦੇ ਹੋ। ਇਦਾਂ ਦਾ ਰੁੱਖ, ਥਣ ਪੂਰਾ ਮੋਟਾ ਦੋਸਤੋ ਇਹਨੇ ਰੱਖਿਆ। ਸਟਰਕਚਰ ਫੇਰ ਤੁਸੀਂ ਦੇਖ ਸਕਦੇ ਹੋ। ਸੋ ਅੱਜ ਦੀ ਵੀਡੀਓ ਦੇ ਇਹ ਪਸ਼ੂ 8 ਨਗ ਹੈ ਜਿਹੜੇ ਵਿਕਰੀ ਵਾਲੇ ਆ। ਆ ਕੇ ਦੇਖਿਓ ਜੇ, ਜਿਹੜਾ ਨਗ ਜਚ ਗਿਆ, ਜਦੋਂ ਤੁਹਾਡੇ ਮਨ ਨੂੰ ਪੂਰੀ ਤਸੱਲੀ ਹੋ ਜਾਂਦੀ ਹੈ ਤਾਂ ਫੇਰ ਖਰੀਦ ਲਿਓ। ਸੌਦਾ ਪਹਿਲਾਂ ਕਰਨਾ ਜ਼ਰੂਰੀ ਹੁੰਦਾ ਤੇ ਬਾਕੀ ਪਸ਼ੂ ਦੀ ਤਸੱਲੀ ਤੁਸੀਂ ਕਰ ਸਕਦੇ ਹੁੰਦੇ ਹੋ। ਸੋ ਇਹ ਬਾਈ ਹੋਰਾਂ ਦਾ ਵਪਾਰ ਦਾ ਕੰਮ ਹੈ ਤੇ ਰੂਟੀਨ 'ਚ ਪਸ਼ੂ ਇੱਥੇ ਆਉਂਦੇ ਹੀ ਰਹਿੰਦੇ ਆ, ਵਿਜ਼ਿਟ ਕਰ ਸਕਦੇ ਹੋ ਤੁਸੀਂ। ਧੰਨਵਾਦ ਦੋਸਤੋ ਵੀਡੀਓ ਦੇਖਣ ਲਈ।